8 ਮਹੀਨੇ ਰਹਿ ਗਏ ਇਹਨਾਂ ਦੇ 8 ਮਹੀਨਿਆਂ ਤੋਂ ਬਾਅਦ ਮੈਂ ਸਮਝਦਾ ਕਿ ਇਹਨਾਂ ਨੂੰ ਕੋਈ ਇਹਨੇ ਪਿੰਡ ਨਹੀਂ ਜਾਣਦੇ ਆਪ ਕੋ ਲੋਕਾਂ ਦੇ ਵਿੱਚ ਗੱਲ ਚੱਲਦੀ ਹੈ ਕਾਲੀ ਦਲ ਦਾ ਸਰਪੰਚ ਤੇ ਦੂਜੀਆਂ ਪਾਰਟੀਆਂ ਦਾ ਐਮਐਲਏ ਬਰਾਬਰ ਦੀ ਸੇਵਾਈ ਹੁੰਦੀ ਹੈ ਅੱਗੇ ਕਹਿੰਦੇ ਸੀਗੇ ਕਾਗਜ਼ ਨਹੀਂ ਭਰਨਦੇ ਨੇ ਕਾਗਜ਼ ਵੀ ਭਰੇ ਕੇ ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ ਬੂਥ ਕੈਪਚਰ ਕਰਾਂਗੇ ਉਹ ਵੀ ਹੋ ਗਿਆ ਇਹ ਕਹਿੰਦੇ ਸੀ ਅੰਦਰੋਂ ਜਿੱਤ ਕੇ ਹਾਰ ਪਾ ਕੇ ਕੱਢਾਂਗੇ ਉਹ ਵੀ ਹਾਰ ਪਾ ਕੇ ਆ ਬੈਠੇ ਜਿਹੜੇ ਨਿਕਲੇ ਆ ਕਿਉਂਕਿ ਇਹਨਾਂ ਕੋਲੇ ਉਮੀਦਵਾਰ ਹੈ ਨਹੀਂ ਸੀ ਇਹਨਾਂ ਨੇ ਪਹਿਲਾਂ ਉਮੀਦਵਾਰ ਖੜੇ ਇਸ ਕਰਕੇ ਇਸ ਬਣਾਣਾ ਕੀਤਾ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਤੁਹਾਨੂੰ ਵਾਜ ਜਿਤਾ ਕੇ ਅਸੀਂ ਲੈ ਆਉਣਾ ਉਹ ਕਾਗਜ਼ ਭਰਿਆ ਹੋਇਆ ਵੈਰੋ ਕੇ ਪਿੰਡ ਤੋਂ ਵੀ ਜ਼ੀਰੋ ਮਿਲੀ ਇਹਨਾਂ ਨੂੰ ਉੱਤੇ ਵੋਟਾਂ ਨਹੀਂ ਪੈਂਦੀ ਸਾਬ ਲੋਕਾਂ ਨੇ ਟ੍ਰੋਲ ਬਹੁਤ ਕੀਤਾ ਸੀਗਾ ਕਾਲੀ ਦਲ ਨੂੰ ਡਾਇਨਾਸੌਰ ਨਾਲ ਜੋੜ ਕੇ ਵੀ ਡਾਇਨਾਸੌਰ ਆ ਸਕਦੇ ਆ ਪਰ ਕਾਲੀ ਦਲ ਨਹੀਂ ਆ ਸਕਦਾ ਡਾਇਨਾਸੌਰ ਆਵੇ ਨਾ ਆਵੇ ਕਾਲੀ ਦਲ ਤਾਂ ਆ ਗਿਆ ਪਰ ਸਾਡੇ ਜਿਹੜੇ ਉਮੀਦਵਾਰ ਸਾਰੇ ਸਤਕਾਰਯੋਗ ਹੈ ਮੈਂ ਤਾਂ ਇਹ ਕਹੂੰਗਾ ਜੇ ਇੱਕ ਚੇਅਰਮੈਨ ਬਣ ਗਿਆ ਸਾਰੇ ਚੇਅਰਮੈਨ ਹੈ ਇੱਕ ਐਮਐਲਏ ਬਣ ਗਿਆ ਇੱਥੋਂ ਸਾਰੇ ਐਮਐਲਏ ਆ ਸਰਦਾਰ ਸੁਖਬੀਰ ਸਿੰਘ ਜੀ ਬਾਦ ਸਾਹਿਬ ਮੁੱਖ ਮੰਤਰੀ ਬਣ ਗਏ ਤਾਂ ਬਾਗਾ ਆਪਣਾ ਸਾਰੇ ਹੀ ਮੁੱਖ ਮੰਤਰੀ ਹੈ ਸਸੀਗਲ ਮੇ ਜਦਾਰ ਸਿੰਘ ਸਾਹ ਤੁਸੀਂ ਹੈਮ ਇੰਡੀਆ ਟੀਵੀ ਦੇਖ ਰਹੇ ਹੋ ਇਸ ਟਾਈਮ ਜਦੋਂ ਬਲਾਗ ਸਮਤੀ ਜਿਹੜਾ ਜਿੱਤੀ ਆ ਉਸ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਹਾਗਾਮੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਆ ਲੱਡੂ ਵੰਡੇ ਜਾ ਰਹੇ ਨੇ ਖੁਸ਼ੀ ਦੇ ਖੇਮਾਂ ਦੇ ਵਾਰ ਜਿਹੜੀ ਕੱਲ੍ਹ ਦੇ ਪ੍ਰੈਸ ਕਾਨਫਰੰਸ ਕਰ ਰਿਹਾ ਆ ਉਹ ਗੱਲਬਾਤ ਕਰਦੇ ਦਿਰ ਸਿੰਘ ਮਦਨ ਨਾਲ ਕੀ ਕਹਿ ਰਹੇ ਨੇ ਦਿਰ ਸਿੰਘ ਮੱਲਾ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਵੱਡੀ ਜਿੱਤ ਦਿੱਤੀ ਦੂਸਰੇ ਪਾਸੇ ਮੈਂ ਆਪਣੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਸੰਗਤ ਉਹਨਾਂ ਦਾ ਮੈਂ ਕੋਡਰ ਕੋਡ ਧੰਨਵਾਦ ਕਰਦਾ ਆਪਣੇ ਵੱਲੋਂ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਵੱਲੋਂ ਕਿਉਂਕਿ ਇਹ ਜਿਹੜੇ ਰੁਤਬੇ ਮਿਲਦੇ ਨੇ ਪਾਰਟੀ ਦੀ ਕਾਮਯਾਬੀ ਹੁੰਦੀ ਹੈ ਇਹ ਗਰਾਊਂਡ ਤੇ ਜਿਹੜੇ ਸਾਡੇ ਵਰਕਰ ਕੰਮ ਕਰਦੇ ਆ ਇਹ ਉਹਨਾਂ ਦੀ ਬਹੁਤ ਵੱਡੀ ਮਿਹਨਤ ਹੈ ਇਹ ਮਿਹਨਤ ਦਾ ਸਿੱਟਾ ਹੈ ਤੇ ਅਤੇ ਯੂਥ ਵਿੰਗ ਦੀ ਬਹੁਤ ਵੱਡੀ ਭੂਮਿਕਾ ਹੈ ਕਿਹੜਾ ਕਿ ਸ਼ਰੋਮਣੀ ਅਕਾਲੀ ਦਲ ਜਿਹੜੀ ਬਲਾਕ ਸੰਮਤੀ ਦੀ ਚੇਅਰਮੈਨ ਨੇ ਆ ਚੇਅਰਮੈਨ ਬਰੌਂ ਜਾ ਰਿਹਾ ਕਿਉਂਕਿ 13 ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਪਤੀ ਦੇ ਮੈਂਬਰ ਜਿੱਤੇ ਨੇ 8 ਮੈਂਬਰ ਜਿਹੜੇ ਸਤਾਧਾਰੀ ਪਾਰਟੀ ਉਹਦੇ ਜਿੱਤੇ ਐ 3 ਮੈਂਬਰ ਕੌਂਸਲ ਪਾਰਟੀ ਦੇ ਜਿੱਤੇ ਐ ਇੱਕ ਆਜ਼ਾਦ ਉਮੀਦਵਾਰ ਉਹ ਜਿੱਤੇ ਐ ਮੈਂ ਜਿੱਤੇ ਹੋਏ ਸਾਰੇ ਉਮੀਦਵਾਰਾਂ ਨੂੰ ਵਧਾਈ ਦਿਨਾ ਤੇ ਦੋ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਮੇਰੀ ਭੈਣ ਸਿੰਦਰਪਾਲ ਕੌਰ ਥਰਾਜ ਅਦੇ ਕਸ਼ਮੀਰ ਸਿੰਘ ਪਲੂਰ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੱਤੇ ਨੇ ਉਹਨਾਂ ਨੂੰ ਵਧਾਈ ਦਿਨਾ ਤੇ ਸੰਗਤ ਦਾ ਬਹੁਤ ਵੱਡਾ ਧਰਮਾਦ ਕਰਦਾ ਤੇ ਇਹ ਵੀ ਮੈਂ ਦੱਸਣਾ ਚਾਹੁੰਨਾ ਹੈ ਕਿ ਸ਼੍ਰੋਮਣੀ ਕਾਲੀ ਦਲ ਨੂੰ 38% ਵੋਟਾਂ ਪਈਆਂ ਤੇ 3500 ਦੀ 3500 ਵੋਟਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਇਹ ਦੋਨੇ ਜਿੱਤੇ ਆ ਤੇ ਆਮ ਆਦਮੀ ਪਾਰਟੀ ਦੋਨੇ ਸਿਰਫ 1500 ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਹੈ ਜਿਹੜੀ ਕਿ 2000 ਦੀ ਲਗਭਗ ਲੀਡ ਸ਼੍ਰੋਮਣੀ ਕਾਲੀ ਦਲ ਦੀ ਪਰ ਮੈਨੂੰ ਆਸ ਹੈ ਜਿਨ੍ਹਾਂ ਜੋਸ਼ ਆ ਸਾਡੇ ਵਰਕਰਾਂ ਚ ਆਮ ਸੰਗਤ ਦੇ ਵਿੱਚ ਕਿ ਇਹ 2000 ਦੀ ਲੀਡ ਨੂੰ 20000 ਦੇ ਵਿੱਚ ਬਦਲਣਗੇ ਕਿਉਂਕਿ ਜਦੋਂ ਲਹਿਰ ਚੱਲਦੀ ਹੈ ਉਹ ਇਸੇ ਤੱਕ ਚੱਲਦੀ ਹੈ ਅੱਜ ਜਿੱਥੇ ਸਾਡੇ ਵੱਡੇ ਲੀਡਰ ਸਭਾਨਾਂ ਚ ਜાં ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਯੂਥ ਵਿੰਗ ਜਿਹੜਾ ਐਤਕੀ ਬਹੁਤ ਐਮ ਰੋਲ ਅਦਾ ਕੀਤਾ ਹੈ ਇਹਨਾਂ ਇਲੈਕਸ਼ਨਾਂ ਦੇ ਵਿੱਚ ਮੈਨੂੰ ਬਹੁਤ ਆਸ ਹੈ ਕਿ ਅੱਗੇ ਅਗਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡੀ ਤعداد ਦੇ ਵਿੱਚ ਉਹ ਸ਼੍ਰੋਮਣੀ ਕਾਲੀ ਦਲ ਨਾਲ ਚੱਲਣਗੇ ਤੇ ਅੱਗੇ ਹੋ ਕੇ ਲੀਡ ਕਰਨਗੇ ਬਾਲਾ ਸਾਹਿਬ ਕਿਹਦਾ ਨਾਮ ਚੱਲ ਰਿਹਾ ਚੇਅਰਮੈਨ ਦੇ ਵਿੱਚ ਕਿਹਨੂੰ ਤੁਸੀਂ ਚੇਰਮੈਨ ਬਣਾ ਰਹੇ ਹੋ ਇਹਦੇ ਵਿੱਚ ਪ੍ਰੋਸੈਸ ਹੁੰਦਾ ਜੀ ਅਜੇ ਸਰਕਾਰ ਨੇ ਨੋਟੀਫਿਕੇਸ਼ਨ ਕਰਨਾ ਹੈ ਉਹਦੇ ਵਿੱਚ ਕੋਈ ਕੈਟਾਗਰੀ ਆ ਸਕਦੀ ਹੈ ਜਨਰਲ ਵੀ ਆ ਸਕਦੀ ਹੈ ਜਨਰਲ ਲੇਡੀਜ਼ ਵੀ ਆ ਸਕਦੀ ਹੈ ਅਸੀਂ ਲੇਡੀ ਵੀ ਆ ਸਕਦੀ ਹੈ ਅਸੀਂ ਆਦਮੀ ਵੀ ਆ ਸਕਦਾ ਨੋਟੀਫਿਕੇਸ਼ਨ ਚ ਆਉਣਾ ਉਹ ਕਿਹੜੀ ਕੈਟਾਗਰੀ ਗਵਰਨਮੈਂਟ ਦੇ ਤੇ ਡਿਸਾਈਡ ਕਰਦੀ ਹੈ ਉਹ ਤੋਂ ਬਾਅਦ ਦੇ ਵਿੱਚ ਉਹ ਸਾਰੀਆਂ ਗੱਲਾਂ ਹੁੰਦੀਆਂ ਕਿਉਂਕਿ ਉਹ ਤੋਂ ਬਿਨਾ ਪ੍ਰੋਟੋਕੋਲ ਤੋਂ ਬਿਨਾ ਕੋਈ ਕੰਮ ਨਹੀਂ ਚੱਲ ਸਕਦਾ ਪਰ ਸਾਡੇ ਜਿਹੜੇ ਉਮੀਦਵਾਰ ਸਾਰੇ ਸਤਕਾਰਯੋਗ ਹੈ ਮੈਂ ਤਾਂ ਇਹ ਕਹੂੰਗਾ ਜੇ ਇੱਕ ਚੇਅਰਮੈਨ ਬਣ ਗਿਆ ਸਾਰੇ ਚੇਅਰਮੈਨ ਇੱਕ ਐਮਐਲਏ ਬਣ ਗਿਆ ਇੱਥੋਂ ਸਾਰੇ ਐਮਐਲਏ ਆ ਸਰਦਾਰ ਸੁਖਬੀਰ ਸਿੰਘ ਜੀ ਬਾਦ ਸਾਹਿਬ ਮੁੱਖ ਮੰਤਰੀ ਬਣ ਗਏ ਤਾਂ ਬਾਗਾ ਆਪਣਾ ਸਾਰੇ ਹੀ ਮੁੱਖ ਮੰਤਰੀ ਆ ਜੀ ਕਿਉਂਕਿ ਜਦੋਂ ਸੁਣਵਾਈ ਹੋਵੇ ਨਾ ਪਾਰਟੀ ਦੇ ਵਿੱਚ ਫਿਰ ਤੁਹਾਡੇ ਕੋਲੇ ਕੋਈ ਰਤਮਾ ਵੀ ਨਾ ਹੋਵੇ ਤੁਸੀਂ ਬਹੁਤ ਹੀ ਤਕੜੇ ਹੋ ਆਮ ਲੋਕਾਂ ਦੇ ਵਿੱਚ ਗੱਲ ਚੱਲਦੀ ਹੈ ਕਾਲੀ ਦਲ ਦਾ ਸਰਪੰਚ ਤੇ ਦੂਜੀਆਂ ਪਾਰਟੀਆਂ ਦਾ ਐਮਐਲਏ ਬਰਾਬਰ ਦੀ ਸੁਣਵਾਈ ਹੁੰਦੀ ਹੈ ਜੈਦਾ ਸਾਹਿਬ ਚਰਚਾ ਚੱਲ ਰਹੀ ਹੈ ਵੀ ਜਿਹੜਾ ਕਾਲੀ ਦਲ ਦਾ ਚੇਅਰਮੈਨ ਮਾਨ ਨਹੀਂ ਦਿੱਤਾ ਜਾਊਗਾ ਤੇ ਮੈਂ ਕੀ ਕਹਾਂਗਾ ਅਸੀਂ ਅੱਗੇ ਕਹਿੰਦੇ ਸੀਗੇ ਕਾਗਜ਼ ਨਹੀਂ ਭਰਨਦੇ ਨੇ ਕਾਗਜ਼ ਵੀ ਭਰੇ ਕੇ ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ ਬੂਥ ਕੈਪਚਰ ਕਰਾਂਗੇ ਉਹ ਵੀ ਹੋ ਗਿਆ ਇਹ ਕਹਿੰਦੇ ਸੀ ਅੰਦਰੋਂ ਜਿੱਤ ਕੇ ਹਾਰ પા ਕੇ ਕੱਢਾਂਗੇ ਉਹੀ ਫਾਰ ਪਾ ਕੇ ਆ ਬੈਠੇ ਜਿਹੜੇ ਨਿਕਲੇ ਆ ਇਸ ਕਰਕੇ ਬੜ ਗਿਆ ਫਾਰਮ ਆਉਟ ਦੀਆਂ ਬੜਾ ਕੁਛ ਹੁੰਦਾ ਪਰ ਡਟ ਕੇ ਲੜਾਈ ਪਹਿਲਾਂ ਲੜੀਆ ਡਟ ਕੇ ਲੜਾਂਗੇ ਮੂਹਰੇ ਹੋ ਕੇ ਲੜਾਂਗੇ ਕਿਉਂਕਿ ਸ਼ਰਮਣੀ ਕਾਲੀ ਦਾ ਹਰ ਵਰਕਰ ਮੂਹਰੇ ਹੋ ਕੇ ਲੜਾਈ ਲੜਦਾ ਪਿੱਛੇ ਹੋ ਕੇ ਨਹੀਂ ਦੂਜੀਆਂ ਪਾਰਟੀਆਂ ਵਾਂਗੂ ਕਿਉਂਕਿ ਇਹਨਾਂ ਕੋਲੇ ਉਮੀਦਵਾਰ ਹੈ ਨਹੀਂ ਸੀ ਇਹਨਾਂ ਨੇ ਪਹਿਲਾਂ ਉਮੀਦਵਾਰ ਖੜੇ ਇਸ ਕਰਕੇ ਇਹ ਸੁਭਾਣਾ ਕੀਤੇ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਤੁਹਾਨੂੰ ਬਾਜ ਜਿਤਾ ਕੇ ਅਸੀਂ ਲੈ ਆਉਣਾ ਤੁਈ ਕਾਗਜ਼ ਭਰਿਆ ਉਹਦੋਂ ਬਾਅਦ ਕਿਹਾ ਕਿ ਤੁਸੀਂ ਵੋਟਾਂ ਬੇਫਿਕਰ ਹੋ ਜਾ ਤੁਸੀਂ ਤੁਸੀਂ ਜਿੱਤੇ ਹੋ ਜਿਵੇਂ ਮਰਜ਼ੀ ਅਸੀਂ ਕਰੀਏ ਤੇ ਗਿਣਤੀ ਦੇ ਵਜ੍ਹਾ ਵੀ ਬੜਾ ਜ਼ੋਰ ਲਾਇਆ ਜ਼ੋਰ ਜਮਾਈ ਹੋਈ ਥੋੜਾ ਜੀ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਕਿ ਤੁਸੀਂ ਗੇਟ ਅੱਗੇ ਖੜੇ ਰਹੇ ਤੇ ਐਮਐਲਏ ਸਾਹਿਬ 4-500 ਗੁੰਡਾ ਲੈ ਕੇ ਆਏ ਸੀ ਪਰ ਪ੍ਰਸ਼ਾਸਨ ਨੇ ਤੇ ਤੁਸੀਂ ਥੋੜਾ ਵੀ ਨਾਲ ਸਹਿਯੋਗ ਆ ਮੈਂ ਧੰਨਵਾਦ ਪ੍ਰਸ਼ਾਸਨ ਦਾ ਵੀ ਕਰੂੰਗਾ ਕਿ ਉਹ ਗੇਟ ਤੋਂ ਐਂਟਰੀ ਨਹੀਂ ਹੋਣ ਦਿੱਤਾ ਕਿਸੇ ਨੂੰ ਵੀ ਨਾ ਐਮਐਲਏ ਨੂੰ ਤੇ ਨਾ ਹੋਰ ਨੂੰ ਇਸ ਕਰਕੇ ਵੀਰੋ ਜੇ ਐਮਐਲਏ ਸਾਹਿਬ ਨੇ ਪੰਚਾਇਤ ਦੇ ਜਿਹਨਾਂ ਦੀ ਕਤਲ ਕਰਾਇਆ ਸੀ ਕੋੜਲਾ ਮੇਨ ਸੰਗਲੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਉੱਥੇ ਸਿਰਫ 40 ਵੋਟਾਂ ਪਈਆਂ ਸੀ ਆਵਾਦੀ ਪਾਰਟੀ ਨੂੰ ਤੇ 1150 ਸ਼ਰੋਨੀ ਕਾਲੀਦਨ ਨੂੰ ਪਈ ਸੀ ਤੇ ਇਸੇ ਤੱਕਾਇਤ ਕੀ ਕਤਲ ਹੋਇਆ ਜੀ ਉਹਦੇ ਵਿੱਚ ਦੇਖ ਲਓ ਦੁਬਾਰਾ ਕੀ ਥੋੜੇ ਪਿੰਡ ਵੈਰੋਕੇ लाठी ਚਾਰਜ ਹੋਇਆ ਜਿਹਦੇ ਵਿੱਚ ਪ੍ਰੈਸਰ ਨੂੰ ਵੀ ਕਿਹਾ ਕਿ ਤੁਸੀਂ ਝੂਠ ਬੋਲਦੇ ਹੋ ਤੇ ਮੁੜ ਕੇ ਪ੍ਰੈਸ ਨੇ ਉਹ ਸਾਰਾ ਨੰਗਾ ਕੀਤਾ ਕਿ ਇਹ लाठी चार्ज ਹੋਇਆ ਬੀਬੀਆਂ ਨੂੰ ਫੜ-ਫੜ ਕੇ ਕੈਂਟਰਾਂ ਦੇ ਵਿੱਚ ਸਿੱਟਿਆ ਜਾ ਰਿਹਾ ਕਿੰਨਾ ਕੁਛ ਉਤੇ ਲਾਠੀ ਚਾਰਜ ਹੋਇਆ ਇਸ ਕਰਕੇ ਮੈਰੋ ਕੇ ਪਿੰਡ ਤੋਂ ਵੀ ਜੀਰੋ ਮਿਲੀ ਇਹਨਾਂ ਨੂੰ ਉਤੇ ਵੋਟਾ ਨਹੀਂ ਪੈਂਦਾ ਇਸ ਕਰਕੇ ਜਿੰਨਾ ਤੁਸੀਂ ਧੱਕਾ ਕਰੋਗੇ ਧੱਕੇ ਦੇ ਖਿਲਾਫ ਲੋਕ ਡਟ ਜਾਂਦੇ ਆ ਤੇ ਜਿਹੜੀਆਂ ਦੂਜੀਆਂ ਗੱਲਾਂ ਇਹ ਕਰਦੇ ਆ ਇਹ ਸ਼ਰਮਣੀ ਕਾਲੀਦਾਲਾ 8 ਮਹੀਨੇ ਰਹਿ ਗਏ ਇਹਨਾਂ ਦੇ 8 ਮਹੀਨਿਆਂ ਤੋਂ ਬਾਅਦ ਮੈਂ ਸਮਝਦਾ ਕਿ ਇਹਨਾਂ ਨੂੰ ਕੋਈ ਨੇ ਪਿੰਡਾਂ ਨਹੀਂ ਜਾਣਦੇ ਮੈਨੂੰ ਲੱਗਦਾ ਕਿ ਨਗਰ ਕੌਂਸਲ ਦੇ ਕੇ ਵੋਟਾ ਪਾ ਜਾਂਦੇਗਾ ਤੇ ਰਿਜ਼ਲਟ ਆ ਹੀ ਹੁੰਦੀ ਆ ਹੀ ਹੋਣਾ ਸੀ ਬਿਲਕੁਲ ਇਹ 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 ਬਖਲਾਏ ਕਿਉਂ ਪੰਚਾਇਤਾਂ ਦੇ ਵਿੱਚ ਜਿਵੇਂ ਹੋਇਆ ਅੱਜ ਇਹ ਕਹਿੰਦੇ ਪੰਚਾਇਤਾਂ ਸਾਡੀਆਂ ਇਹਨਾਂ ਨੂੰ ਇਹ ਨਹੀਂ ਪਤਾ 24 ਪੰਚਾਇਤਾਂ ਜਨਰਲ ਅਕਾਲੀ ਦੱਸਦੀਆਂ ਠੀਕ ਹੈ ਸਰਪੰਚ ਚੁੱਪ ਕਰ ਜਾਂਦੇ ਹੁੰਦੇ ਗ੍ਰੈਂਟਾਂ ਲੈਣ ਦੇ ਮਾਰੇ ਪਰ ਜਿੱਦ ਨੇ ਕੋਡ ਆਫ ਕਨੈਕਟ ਲੱਗ ਗਿਆ ਮੈਂ ਇਹਨੂੰ ਪੁੱਛੂਗਾ ਵੀ ਇੱਕ ਪੰਚਾਇਤ ਹੈਗੀ ਆ ਆਵਾਦੀ ਪਾਰਟੀ ਨਾਲ ਸਿੰਗਲ ਪੰਚਾਇਤ ਨਹੀਂ ਰਹਿਣੀ ਸਾਡੀ ਗੱਲ ਮੈਂ ਲਿਖ ਲਿਆ ਅਕਾਲੀ ਨੇ ਵੀ ਕਿਹਾ ਕਿ ਸਾਨੂੰ ਇੱਕ ਜਟਫੋਨ ਦੀ ਲੋੜ ਆ ਟੱਕੜੀ ਤੇ ਫੋਟਫੋਨ ਤੋਂ ਬਿਨਾ ਜੀ ਨਹੀਂ ਸੀ ਕਰਦਾ ਹੋਰ ਕਿਸੇ ਤਾਂ ਨਿਰਵਾਣ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕੇ ਲੋਕਾਂ ਦੇ ਮੰਜ ਤਕੜੀ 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 ਆਮ ਲੋਕ ਜਿਹੜੇ ਮੈਂ ਸਮਝਦਾ ਕਿ ਜਿੱਥੇ ਤਕੜੀ ਦੀ ਗੱਲ ਆ ਜਾਂਦੀ ਹੈ ਤੇ ਬੀਬੀਆਂ ਵੀ ਉਹ ਬਿਲਡ ਪੇਪਰ ਨੂੰ ਮੱਥੇ ਨੂੰ ਲਾਉਂਦੀਆਂ ਨੇ ਜਾਂ ਸਰਦਾ ਪ੍ਰਕਾਸ਼ ਸਿੰਘ ਜੀ ਬਾਦਲ ਦੀ ਫੋਟੋ ਨੂੰ ਬੀਬੀਆਂ ਮੱਥਾ ਟੇਕਦੀਆਂ ਨੇ ਇਸ ਕਰਕੇ ਬਹੁਤ ਵੱਡੀ ਗੱਲ ਹੈ ਕਿ ਬਾਦ ਸਾਹਿਬ ਬੇਸ਼ੱਕ ਉਮਰ 'ਚ بڑے ਵੱਡੇ ਸੀ ਉਹ ਵੀ ਸਤਿਕਾਰਯੋਗ ਸੀ ਪਰ ਬੀਬੀਆਂ ਮੱਥੇ ਨੂੰ ਲਾਉਂਦੀਆਂ ਸੀ ਕਿ ਸਾਨੂੰ ਜੇ ਆਟਾ ਦਾਲ ਦਿੱਤਾ ਸੀ ਤਾਂ ਬਲ ਸਾਹਿਬ ਨੇ ਦਿੱਤਾ ਸੀ ਤੇ ਸਾਡੀਆਂ ਪੈਨਸ਼ਨ ਲਾਈਆਂ ਤਾਂ ਬਲ ਸਾਹਿਬ ਨੇ ਲਾਈਆਂ ਅੱਜ 25 ਕਿਲੋ ਕਣਕ ਤੋਂ 5 ਕਿਲੋ ਕਣਕ ਤੇ ਆ ਗਏ ਘਾੜ ਘੜਤੇ ਲੋਕਾਂ ਦੇ ਵੀਰੋ ਬੜਾ ਕੁਝ ਚੋਕ ਵਿੱਚ ਬਲ ਸਾਹਿਬ ਨੇ ਦਿੱਤਾ ਸੀ ਅੱਜ ਇੱਕ ਬੜਾ ਸਿਆਣਾ ਪੁਰਸ਼ ਮੇਰਾ ਗੱਲ ਕਹਿ ਰਿਹਾ ਸੀ ਕਿ ਜਦੋਂ ਬਿਜਲੀ ਦੇ ਬਿੱਲ ਮਾਫ ਹੋਏ ਨਾ 60 ਰੁਪਏ ਪਾਵਰ ਸੀ ਉਹ ਤੋਂ 60 ਰੁਪਏ ਪਾਉਂਦੇ ਅੱਜ 20-20 ਦੀਆਂ ਮੋਟਰਾਂ ਤੇ ਉਹ 60 ਰੁਪਏ ਪਾਵਰ ਨਾਲ ਗੁਣਾ ਕਰ ਲਓ 1200 ਰੁਪਏ ਬੰਦਾ ਪਰ 1200 ਨਹੀਂ 12000 ਤੋਂ ਵੱਧ ਬੈਲਾ ਆਇਆ ਕਰਨਾ ਸੀ ਲੋਕਾਂ ਨੂੰ ਅੱਜ ਇਹ ਬਾਲਾ ਸਾਹਿਬ ਦੀ ਦੇਣ ਆ ਏਡੀ ਵੱਡੀ ਦੇਣ ਆ ਬਾਲਾ ਸਾਹਿਬ ਲੋਕਾਂ ਨੇ ਟ੍ਰੋਲ ਬਹੁਤ ਕੀਤਾ ਸੀ ਅਕਾਲੀ ਦਲ ਨੂੰ ਡਾਇਨਾਸੌਰ ਨਾਲ ਉਡੜ ਕੇ ਵੀ ਡਾਇਨਾਸੌਰ ਆ ਸਕਦੇ ਆ ਪਰ ਕਾਲੀ ਦਲ ਨਹੀਂ ਆ ਸਕਦਾ ਡਾਇਨਾਸੌਰ ਆਵੇ ਨਾ ਆਵੇ ਕਾਲੀ ਦਲ ਤਾਂ ਆ ਗਿਆ ਬਾਲਾ ਸਾਹਿਬ ਇੱਕ ਜਿਹੜਾ ਸਵਾਲ ਟੈਕਨੀਕਲ ਸਵਾਲ ਹੈ ਵੀ ਜਿਹੜਾ ਜੇਕਰ ਜਿਹੜੀ ਸਰਕਾਰੀ ਸਤਾਕਰ ਪਾਰਟੀ ਆ ਇਹ ਬਾਕੀ ਚਾਰ ਵਿਅਕਤੀਆਂ ਨੂੰ ਨਾਲ ਰਲਾ ਕੇ ਤੇ ਇੱਕ ਐਮਐਲਏ ਦੀ ਬੋਟ ਪਾ ਕੇ ਟਾਈ ਕਰ ਸਕਦੀ ਹੈ 13 ਪਲੱਸ 13 ਦੇ ਨਾਲ ਕੋਈ ਦਿੱਕਤ ਹੋ ਸਕਦੀ ਹੈ ਚੇਅਰਮੈਨ ਅਕਾਲੀ ਦਲ ਬਣਾਉਣ ਨੂੰ ਮੈਨੂੰ ਨਹੀਂ ਲੱਗਦਾ ਉਹਨਾਂ ਚਾਰਾਂ ਜੀ ਕੋਈ ਇਹਨਾਂ ਨਾਲ ਹੋਊਗਾ ਜੀ ਬਾਲਾ ਸਾਹਿਬ ਇਹ ਹੈਗਾ ਵੀ ਅਸੀਂ ਅੰਦਰ ਸਾਰੀ ਜਿਹੜੀ ਕਾਊਂਟਿੰਗ ਰੂਮ ਦੇ ਵਿੱਚ ਸਾਰੀ ਪ੍ਰੋਸੈਸਸ ਨੂੰ ਦੇਖਦੇ ਰਹੇ ਉੱਥੇ ਜਿਹੜਾ ਹੈਗਾ ਤੀਜੀ ਜਿਹੜੀ ਤੁਹਾਡੀ ਸੀਟ ਸੀ ਸਮਾਲ ਸਰ ਦੀ ਜਿਹੜਾ ਹਮੇਸ਼ੰਦਰ ਹੋਰਾ ਪਰਮੇਸ਼ਵਰਾ ਦੀ ਜਿਹੜੀ ਇਹ ਪਤਨੀ ਉਹ 113 ਤੇ ਜੇਸੂ ਖਰਾਬ ਦੇ ਦਿੱਤੀ ਗਈ ਸੀ ਅਸੀਂ ਜਿਹੜੀ ਪ੍ਰੈਸ ਦੇ ਵਿੱਚ ਉਹ ਅਨਾਉਂਸ ਵੀ ਕਰਤਾ ਸੀ ਫਿਰ ਲੜਾਈ ਅਕਾਲੀ ਦਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਕੋਲੋਂ ਕਿਉਂ ਨਹੀਂ ਲੜੀ ਗਈ ਦੁਬਾਰਾ ਕਾਊਂਟਿੰਗ ਕਰਾਉਂਦੇ ਉਹਦੇ ਚ ਅਤੇ ਚਲੋ ਜਿਹੜੀ ਕਾਉਂਟਮ ਹੁੰਦੀ ਹੈ ਨਾ ਜੇ ਅਸੀਂ ਦੁਬਾਰਾ ਕਰਾਉਣੀ ਹੈ ਦੁਬਾਰਾ ਡੀਸੀ ਸਾਹਿਬ ਦੇ ਇੱਕ ਤਰਖਾਸ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਰੀਕਾਉਂਟਿੰਗ ਹੁੰਦੀ ਹੈ ਜੇ ਸਾਨੂੰ ਉਹਦੇ ਚ ਲੱਗਾ ਅਸੀਂ ਕਨਫਰਮ ਕਰਾਂਗੇ ਆਪਦੇ ਸੂਰਸਰਾਂ aí ਜੇ ਲੱਗਾ ਬਿਲਕੁਲ ਕੌਣ ਕਰਾਵਾਂਗੇ ਜਿਵੇਂ ਅਸੀਂ ਨਿਹਾਲ ਸਿੰਘ ਵਾਲੇ ਆ ਮਾਨੂੰ ਕੇ ਜੋਨ ਤੋਂ ਜਿਹੜੇ ਸਾਡੀ ਹਰੀ ਹੈ ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹਣਾ ਕਿ ਇਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਹੈ ਕਿ ਜ਼ਿਲ੍ਹਾ ਪਿਛਤੀ ਜਿੱਤੀ ਪੰਜ ਇਹਨਾਂ ਨੇ ਬਲਾਕ ਸੰਮਤੀ ਜਿੱਤੀਆਂ ਨਿਹਾਲ ਸਿੰਘ ਵਾਲੇ ਨੇ ਉੱਥੇ ਵੀ ਚੌਥੀਆਂ ਮੋਟਰਾਂ ਤੇ ਹਰਾਇਆ ਗਿਆ ਉਹਦੇ ਜਿਹੜੀ 2250 ਵੋਟ ਪਾਟੀ ਜੀ ਨੇ ਦੱਸਿਆ ਵੀ ਕੈਂਸਲ ਹੋਈ ਇਹ ਉਹਦੇ ਵੀ ਹਾਈ ਕੋਰਟ ਜਾ ਰਹੇ ਨੇ ਜੇ ਸਾਨੂੰ ਵੀ ਕੁਝ ਲੱਗਾ ਅਸੀਂ ਵੀ ਜਰੂਰ ਕੋਰਟ ਦਾ ਸਹਾਰਾ ਲਵਾਂਗੇ ਕੋਰਟ ਜਾਵਾਂ ਪਹਿਲਾਂ ਸਭ ਜਿਹੜੇ 13 ਗਣੇ ਜੱਤੀਆ ਕਾਲੀਦਲ ਦੇ ਉਹਨਾਂ ਦੇ ਕੋਈ ਫੋਨ ਫੌਂਗ ਵਗੈਰਾ ਕੋਈ ਜਾ ਰਿਹਾ ਫਤਰੀ ਪਾਟੀ ਨੂੰ ਕੋਈ ਮਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਕੋਈ ਮਗਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਜਾਂ ਜਾਇ ਕੁਝ ਹਜੇ ਕੋਈ ਸਾਡੇ ਧਿਆਨ ਚ ਨਹੀਂ ਆਇਆ ਪਰ ਸਾਡੇ ਬੰਦੇ ਇੰਨੇ ਕਾਇਮ ਆ ਕਿਸੇ ਨੂੰ ਫੋਨ ਜਾਵੇ ਕਿਸੇ ਨੂੰ ਧਮਕੀ ਜਾਵੇ ਨਾਲ ਦੀ ਨਾਲ ਮੈਨੂੰ ਫੋਨ ਕਰਨਗੇ ਬਿਲਕੁਲ ਕੋਈ ਪਰਵਾਹ ਨਹੀਂ ਕਰਦਾ ਕਿਉਂਕਿ 8 ਮਹੀਨੇ ਰਹਿ ਗਏ ਉਹਨਾਂ ਦੇ ਸਾਰਿਆਂ ਨੂੰ ਪਤਾ 8 ਮਹੀਨਿਆਂ ਦੇ ਵਿੱਚ ਕਿਸੇ ਨੇ ਕੋਈ ਨਾ ਜਾਣਾ ਸਾਡੇ ਬੰਦੇ ਇੰਨੇ ਤਕੜੇ ਨੇ ਤੇ ਨਾ ਕੋਈ ਜਾਵੇ 8 8 ਮਹੀਨੇ ਕੀ ਜਿਹੜਾ ਲੋਕਾਂ ਨੇ ਫਤਵਾ ਹੀ ਦਿੱਤਾ ਨਾ ਜਦੋਂ ਮੈਂ ਕਹਿੰਦਾ ਸੀ 8 ਮਹੀਨੇ ਵਾਲਾ ਤੁਸੀਂ ਮੈਂਬਰ ਬਣਾਉਣਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਕ ਸੰਮਤੀ ਦਾ ਕਿ 5 ਸਾਲ ਵਾਲਾ ਬਣਾਉਣਾ ਲੋਕਾਂ ਨੇ ਉਹ ਮੇਰੀ ਗੱਲ ਸੁਣੀ 5 ਸਾਲ ਵਾਲਾ ਬਣਾਇਆ ਤੇ ਚੇਅਰਮੈਨ ਵੀ ਜਿਹੜਾ ਬਣਨਾ ਨਾ ਉਹ ਸਾਰੇ ਚੇਅਰਮੈਨ ਹੋਣਗੇ 13 ਦੇ 13 ਉਹ 5 ਸਾਲ ਬਾਅਦ ਤੇ ਹੋਣਗੇ